ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਟਾਈਟਲ ਤੋਂ ਪਤਾ ਲੱਗ ਹੀ ਗਿਆ ਕਿ ਆਪਾਂ ਅੱਜ ਕਿਹੜੇ ਟੌਪਿਕ ਤੇ ਗੱਲ ਕਰਨੀ ਏ। ਸੋ ਬੜੇ ਸਾਲਾਂ ਤੋਂ ਆਪਾਂ ਅਰਦਾਸ ਕਰਦੇ ਸੀ ਕਿ ਆਪਾਂ ਪਾਕਿਸਤਾਨ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਈਏ, ਤੇ ਮੇਰੀ ਇਸ ਵਾਰੀ ਅਰਦਾਸ ਕਬੂਲ ਹੋਈ ਤੇ ਮੈਂ ਪਿਛਲੇ ਮਹੀਨੇ ਪਾਕਿਸਤਾਨ ਗਿਆ ਸੀ ਆਪਣੇ ਗੁਰਧਾਮਾਂ ਦੇ ਦਰਸ਼ਨਾਂ ਲਈ। ਤੇ ਤੁਸੀਂ ਸਾਰੇ ਜਿਵੇਂ ਮੈਂ ਆਪਣੀਆਂ ਵੀਡੀਓਜ਼ ਵੇਖ ਹੀ ਰਹੇ ਹੋ, ਤੇ ਤੁਹਾਡੇ ਬੜੇ ਜਣਿਆਂ ਦੇ ਕਮੈਂਟ ਆ ਰਹੇ ਸੀ ਕਿ ਸਾਨੂੰ ਵੀ ਦੱਸੋ ਕਿ ਅਸੀਂ ਵੀ ਪਾਕਿਸਤਾਨ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣਾ ਹੈ। ਸੋ ਅੱਜ ਆਪਾਂ ਇੱਕ ਖਾਸ ਵੀਡੀਓ ਉਸ ਟੌਪਿਕ ਤੇ ਬਣਾ ਰਹੇ ਹਾਂ ਕਿ ਤੁਹਾਨੂੰ ਆਪਾਂ ਇਸ ਵੀਡੀਓ ਰਾਹੀਂ ਸਾਰਾ ਦੱਸਾਂਗੇ ਕਿ ਆਪਾਂ ਪਾਕਿਸਤਾਨ ਦਾ ਵੀਜ਼ਾ ਇੰਡੀਆ ਵਿੱਚੋਂ ਕਿੱਥੋਂ ਅਪਲਾਈ ਕਰ ਸਕਦੇ ਹਾਂ ਤੇ ਕਿਹੜੀਆਂ-ਕਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਪਾਸਪੋਰਟ ਲੈਂਦੀਆਂ ਨੇ ਤੇ ਕੀ ਖਰਚਾ ਹੁੰਦਾ ਹੈ, ਕਿੰਨਾ ਪ੍ਰੋਸੈਸਿੰਗ ਟਾਈਮ ਲੱਗਦਾ ਹੈ, ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋ ਸਭ ਤੋਂ ਪਹਿਲਾਂ ਜਿਨ੍ਹਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਜਰੂਰ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੈ ਜੀ। ਆਪਾਂ ਵੀਡੀਓ ਬਣਾਉਂਦੇ ਹਾਂ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਆਪਾਂ ਤੁਹਾਡਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਜਲਦੀ ਤੋਂ ਜਲਦੀ ਕਰਦੇ ਹਾਂ ਵੀਡੀਓ ਸ਼ੁਰੂ। ਹਾਂਜੀ, ਸੋ ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਇੰਡੀਆ ਦੇ ਵਿੱਚ ਕਿਹੜੀਆਂ-ਕਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਪਾਕਿਸਤਾਨ ਦਾ ਵੀਜ਼ਾ ਲਵਾਉਂਦੀਆਂ ਨੇ। ਸੋ ਜਿੱਥੋਂ ਮੈਂ ਵੀਜ਼ਾ ਲਵਾਇਆ ਸੀ, ਤੁਹਾਨੂੰ ਉਹ ਵੀ ਮੈਂ ਦੱਸਾਂਗਾ ਬਾਅਦ ਚ। ਇੰਡੀਆ ਦੇ ਵਿੱਚ ਜਿਹੜੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਪਣਾ ਖਾਲੜਾ ਮਿਸ਼ਨ ਵਾਲੇ ਹੋ ਗਏ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈਆਂ ਤੇ ਹੋਰ ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਪਾਸਪੋਰਟ ਲੈਂਦੀਆਂ ਨੇ ਤੇ ਉਹ ਸਾਰੇ ਤੁਹਾਡੇ, ਤੁਸੀਂ ਆਪਣਾ ਪਾਸਪੋਰਟ ਉੱਥੇ ਜਮ੍ਹਾਂ ਕਰਵਾਓ ਤੇ ਤੁਹਾਡਾ ਉਹ ਵੀਜ਼ਾ ਲਵਾ ਕੇ ਦੇ ਦੇਣਗੀਆਂ। ਸੋ ਇਹਦਾ ਜਿਹੜਾ ਖਰਚਾ ਹੁੰਦਾ ਹੈ, ਜਿਵੇਂ ਮੈਂ ਜਿੱਥੋਂ ਅਪਲਾਈ ਕੀਤਾ ਸੀ, ਮੈਂ ਕੀਤਾ ਸੀ ਜੀ ਖਾਲੜਾ ਮਿਸ਼ਨ ਵਾਲਿਆਂ ਤੋਂ, ਝਬਾਲ ਪਿੰਡ ਤੋਂ, ਅੰਮ੍ਰਿਤਸਰ ਦੇ ਵਿੱਚ ਜਿਹੜਾ ਤਰਨਤਾਰਨ ਦੇ ਲਾਗੇ ਪਿੰਡ ਝਬਾਲ, ਉੱਥੋਂ ਅਪਲਾਈ ਕੀਤਾ ਸੀ। ਤੇ ਵੱਖ-ਵੱਖ ਸੰਸਥਾਵਾਂ ਦੇ ਵੱਖ-ਵੱਖ ਖਰਚੇ ਨੇ ਜੀ। ਮੇਰੇ ਤੋਂ ਉਹਨਾਂ ਨੇ ਲਿੱਤੇ ਸੀ 700 ਰੁਪਈਆ। ਵੈਸੇ ਵੀਜ਼ੇ ਦਾ ਖਰਚਾ ਤਾਂ ਕੋਈ ਨਹੀਂ ਹੁੰਦਾ, ਪਰ 700 ਰੁਪਈਆ ਲੈਂਦੇ ਨੇ ਉਹ ਸਿਰਫ ਜਿਹੜਾ ਪਾਸਪੋਰਟ ਆਪਾਂ ਕੋਰੀਅਰ ਦਿੱਲੀ ਦੇ ਕੇ ਜਮ੍ਹਾਂ ਕਰਾਉਣਾ ਹੁੰਦਾ ਹੈ ਜਾਂ ਹੋਰ ਉਹਨਾਂ ਦੇ ਦਿੱਲੀ ਗੇੜੇ ਲੱਗਦੇ ਨੇ, ਆਉਣ ਜਾਣ ਦਾ ਖਰਚਾ ਜਾਂ ਕੋਰੀਅਰ ਦਾ ਲਾ ਲਓ। ਸੋ ਵੱਖ-ਵੱਖ ਸੰਸਥਾਵਾਂ ਆਪਣੇ ਆਪਣੇ ਵੱਖ-ਵੱਖ ਪੈਸੇ ਲੈਂਦੀ। ਸੋ ਹਾਂਜੀ, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਮਹੀਨੇ ਦੇ ਵਿੱਚ ਜਥੇ ਆਪਣੇ ਪੰਜਾਬ ਤੋਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੇ ਨੇ। ਸਭ ਤੋਂ ਪਹਿਲਾਂ ਜਾਂਦੇ ਨੇ ਜੀ ਅਪ੍ਰੈਲ ਦੇ ਵਿੱਚ ਵਿਸਾਖੀ ਦੇ ਮੌਕੇ ਤੇ, ਉਸ ਤੋਂ ਬਾਅਦ ਜੀ ਜੂਨ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ, ਤੇ ਨਾਲ ਹੀ ਨਵੰਬਰ ਦੇ ਵਿੱਚ ਜਦੋਂ ਆਪਣੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੁੰਦਾ ਹੈ, ਉਦੋਂ ਵੀ ਜਥੇ ਜਾਂਦੇ ਨੇ। ਸੋ ਸਾਲ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਜਥੇ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੇ ਨੇ। ਤੇ ਮੈਂ ਨਵੰਬਰ ਦੇ ਵਿੱਚ ਗਿਆ ਸੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ। ਤੇ ਤੁਸੀਂ ਵੀ ਉਸ ਮੌਕੇ ਤੇ ਆਪਣਾ ਪਾਸਪੋਰਟ ਜਮ੍ਹਾਂ ਕਰਵਾ ਸਕਦੇ ਹੋ। ਤੇ ਹਾਂ, ਇੱਕ ਗੱਲ ਹੋਰ, ਇੱਥੇ ਜਿਹੜੀਆਂ ਸੰਸਥਾਵਾਂ ਨੇ ਉਹ ਮੰਨ ਲਓ ਆਪਾਂ ਜਾਣਾ ਅਪ੍ਰੈਲ ਦੇ ਵਿੱਚ ਜਾਣਾ, ਤਾਂ ਆਪਾਂ ਨੂੰ ਪਾਸਪੋਰਟ 2 ਮਹੀਨੇ ਪਹਿਲਾਂ ਕਿਸੇ ਵੀ ਸੰਸਥਾ ਨੂੰ ਜਮ੍ਹਾਂ ਕਰਾਉਣਾ ਪਏਗਾ।
ਤੇ ਕਿਉਂਕਿ ਉਸ ਤੋਂ 2 ਮਹੀਨੇ ਦਾ ਟਾਈਮ ਹਰ ਇੱਕ ਸੰਸਥਾ ਲੈਂਦੀ ਹੈ ਵੀਜ਼ਾ ਲੱਗਣ ਨੂੰ, ਐਮਬੈਸੀ ਵੀ ਲੈਂਦੀ ਹੈ। ਸੋ ਆਪਣਾ ਟਾਈਮ ਦੇ ਅਕੋਰਡਿੰਗ ਤੁਸੀਂ ਆਪਣਾ ਕਿਸੇ ਵੀ ਸੰਸਥਾ ਨਾਲ ਕੰਟੈਕਟ ਕਰਕੇ ਆਪਣਾ ਪਾਸਪੋਰਟ ਜਮ੍ਹਾਂ ਕਰਾ ਸਕਦੇ ਹੋ। ਸੋ ਹਾਂਜੀ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਆਪਾਂ ਪਾਸਪੋਰਟ ਜਮ੍ਹਾਂ ਕਰਾਉਣ ਜਾਣਾ ਹੈ ਤੇ ਉਹਦੇ ਨਾਲ ਆਪਾਂ ਨੂੰ ਸਿਰਫ ਇੱਕ ਓਰੀਜਨਲ ਪਾਸਪੋਰਟ ਦੇਣਾ ਪਏਗਾ ਜਮ੍ਹਾਂ ਕਰਾਉਣ ਲਈ, ਤੇ ਇੱਕ ਆਪਾਂ ਨੂੰ ਨਾਲ ਅੱਠ ਪਾਸਪੋਰਟ ਸਾਈਜ਼ ਫੋਟੋਆਂ ਜਮ੍ਹਾਂ ਕਰਾਉਣੀਆਂ ਪੈਣਗੀਆਂ। ਇਸ ਤੋਂ ਇਲਾਵਾ ਉਹ ਕੋਈ ਡਾਕੂਮੈਂਟ ਨਹੀਂ ਮੰਗਦੇ, ਕਿਉਂਕਿ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਆਪਣੇ ਡਾਕੂਮੈਂਟ ਲੱਗਦੇ ਨੇ ਤੇ ਉਹ ਆਪਣੇ ਆਪ ਡਾਕੂਮੈਂਟ ਸਾਰੇ ਤਿਆਰ ਕਰਕੇ ਦਿੱਲੀ ਐਮਬੈਸੀ ਵਿੱਚ ਜਮ੍ਹਾਂ ਕਰਾ ਕੇ ਆਉਂਦੀਆਂ ਨੇ। ਤੇ ਦੂਜੀ ਗੱਲ ਇਹ ਆਪਾਂ ਕਰਦੇ ਹਾਂ ਕਿ ਵੀਜ਼ਾ ਆਪਾਂ ਨੂੰ ਕਿੰਨੇ ਦਿਨ ਦਾ ਮਿਲਦਾ ਹੈ। ਸੋ ਜਿਹੜਾ ਆਪਾਂ ਜਥੇ ਦੇ ਨਾਲ ਜਾਂਦੇ ਹਾਂ, ਜਥੇ ਦੇ ਨਾਲ ਆਪਾਂ ਨੂੰ 10 ਦਿਨ ਦਾ ਵੀਜ਼ਾ ਮਿਲਦਾ ਹੈ, ਜਿਹਦੇ ਵਿੱਚ ਆਪਾਂ ਸਿਰਫ ਆਪਣੇ ਜਿਹੜੇ ਸਾਰੇ ਗੁਰਧਾਮ ਨੇ, ਜਿਨ੍ਹਾਂ ਵਿੱਚ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਹੋ ਗਿਆ, ਗੁਰਦੁਆਰਾ ਨਨਕਾਣਾ ਸਾਹਿਬ ਹੋ ਗਿਆ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਰੋੜੀ ਸਾਹਿਬ ਤੇ ਗੁਰਦੁਆਰਾ ਡੇਰਾ ਸਾਹਿਬ ਜਿਹੜਾ ਲਾਹੌਰ ਦੇ ਵਿੱਚ ਪੈਂਦਾ ਹੈ। ਤੇ ਆਪਾਂ ਨੂੰ ਲਾਸਟ ਦੇ ਜਿਹੜੇ 3 ਦਿਨ ਨੇ ਉਹ ਆਪਾਂ ਨੂੰ ਲਾਹੌਰ ਸ਼ਹਿਰ ਦੇ ਵਿੱਚ ਦਿੰਦੇ ਨੇ, ਤੇ ਆਪਾਂ ਕਿਉਂਕਿ ਲਾਹੌਰ ਸ਼ਹਿਰ ਦਾ ਆਪਾਂ ਆਲਾ ਦੁਆਲਾ, ਮਾਰਕੀਟ, ਸਾਰਾ ਕੁਝ ਆਪਾਂ ਘੁੰਮ ਸਕਦੇ ਹਾਂ। ਸੋ ਆਪਾਂ ਨੂੰ ਵੀਜ਼ਾ ਜਿਹੜਾ ਮਿਲਦਾ ਜੀ, ਉਹ ਪੂਰੇ 10 ਦਿਨ ਦਾ ਹੀ ਵੀਜ਼ਾ ਮਿਲਦਾ। ਸੋ ਹੁਣ ਤੱਕ ਆਪਾਂ ਗੱਲ ਕੀਤੀ ਸੀ ਜੀ, ਵੀਜ਼ਾ ਆਪਾਂ ਕਿਹੜੀ ਸੰਸਥਾ ਤੋਂ ਅਪਲਾਈ ਕਰਾ ਸਕਦੇ ਹਾਂ ਤੇ ਕੀ ਖਰਚਾ ਉਹਦਾ ਹੁੰਦਾ ਹੈ ਤੇ ਕਿੰਨੇ ਦਿਨ ਦਾ ਆਪਾਂ ਨੂੰ ਵੀਜ਼ਾ ਤੇ ਕਿਹੜੇ-ਕਿਹੜੇ ਗੁਰਧਾਮਾਂ ਦਾ ਆਪਾਂ ਨੂੰ ਵੀਜ਼ਾ ਮਿਲਦਾ ਹੈ। ਅੱਗੇ ਤੁਹਾਨੂੰ ਮੈਂ ਦੱਸਦਾ ਮੇਰਾ ਐਕਸਪੀਰੀਅੰਸ ਪਾਕਿਸਤਾਨ ਦਾ ਤੇ ਗੁਰਦੁਆਰਿਆਂ ਦੇ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਆਪਣਾ ਐਕਸਪੀਰੀਅੰਸ। ਜਦੋਂ ਆਪਾਂ ਪਾਕਿਸਤਾਨ ਤੋਂ ਇੱਧਰੋਂ ਬਾਰਡਰ ਕ੍ਰੋਸ ਕਰਕੇ ਜਾਂਦੇ ਹਾਂ ਲਹਿੰਦੇ ਪੰਜਾਬ ਵੱਲ, ਤੇ ਉੱਧਰ ਆਪਣਾ ਬੜਾ ਹੀ ਸੋਹਣਾ ਤੇ ਬੜਾ ਹੀ ਨਿੱਘੇ ਢੰਗ ਨਾਲ ਆਪਣਾ welcome ਕਰਦੇ ਨੇ। ਤੇ ਉੱਥੇ ਦੇ ਜਿਹੜੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧ ਨੇ, ਗੁਰਦੁਆਰਾ ਸਾਹਿਬ ਵਿੱਚ ਰਹਿਣ ਦਾ ਪ੍ਰਬੰਧ ਹੋ ਗਿਆ, ਲੰਗਰ ਦਾ ਹੋ ਗਿਆ, ਰਿਹਾਇਸ਼ ਦਾ, ਸਾਰਾ ਬਹੁਤ ਹੀ ਸੋਹਣੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਹੁੰਦਾ ਹੈ। ਪਿਛਲੀ ਵਾਰੀ ਪਹਿਲਾਂ ਤਾਂ ਟ੍ਰੇਨਾਂ ਦੇ ਵਿੱਚ ਲੈ ਕੇ ਜਾਂਦੇ ਸੀ, ਪਰ ਇਸ ਵਾਰ ਸਾਨੂੰ ਬੱਸ ਦੇ ਵਿੱਚ ਲੈ ਕੇ ਗਏ ਸੀ। ਤੇ ਉਹਦਾ ਤੁਹਾਨੂੰ ਮੈਂ ਖਰਚਾ ਦੱਸ ਦਿੰਦਾ। ਸਾਡਾ ਖਰਚਾ ਪਰ ਪਰਸਨ 16,600 ਰੁਪਿਆ ਪਾਕਿਸਤਾਨੀ ਆਇਆ ਸੀ ਇੱਕ ਬੰਦੇ ਦਾ। ਤੇ ਸਾਡੇ ਜਦੋਂ ਉਹ ਬਾਰਡਰ ਕ੍ਰੋਸ ਕੀਤਾ, ਉਹਨਾਂ ਨੇ ਉੱਥੇ ਹੀ ਸਾਡੇ ਤੋਂ ਪੈਸੇ ਲੈ ਕੇ ਤੇ ਸਾਡੀਆਂ 10 ਦਿਨ ਦੀਆਂ ਟਿਕਟਾਂ ਇਕੱਠੀਆਂ ਸਾਡੀਆਂ ਕੱਟਤੀਆਂ ਸੀ ਤੇ ਇਕੱਠੀਆਂ ਹੀ ਸਾਨੂੰ 10 ਦਿਨ ਦੀਆਂ ਰਿਹਾਇਸ਼ ਦੀਆਂ ਪਰਚੀਆਂ ਉਹਨਾਂ ਨੇ ਅਲੋਟ ਕਰਕੇ ਪਰ ਪਰਸਨ ਨੂੰ ਅਲੋਟ ਕਰ ਦਿੱਤੀਆਂ ਸੀ। ਤੇ ਬੜੇ ਵਧੀਆ ਸੋਹਣੇ ਢੰਗ ਹੁੰਦੇ ਨੇ ਜੀ ਆਪਣੇ, ਬੜੇ ਵਧੀਆ ਪ੍ਰਬੰਧ ਕੀਤੇ ਨੇ ਉੱਧਰ ਦੀ ਕਮੇਟੀ ਨੇ। ਤੇ ਜਦੋਂ ਆਪਣੀਆਂ ਬੱਸਾਂ ਇੱਕ ਕਨਵੇ ਦੇ ਵਿੱਚ ਚੱਲਦੀਆਂ ਨੇ ਤਾਂ ਅੱਗੇ ਪਿੱਛੇ ਪੂਰੇ ਆਪਣਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋ ਗਈਆਂ ਤੇ ਉੱਧਰ ਦੀ ਆਰਮੀ ਹੋ ਗਈ, ਪੰਜਾਬ ਪੁਲਿਸ ਹੋ ਗਈ, ਮਤਲਬ ਪੂਰੀ ਸੇਫਟੀ ਨਾਲ ਸਿੱਖ ਜਥੇ ਨੂੰ ਪੂਰੇ ਸੇਫਟੀ ਨਾਲ ਲੈ ਕੇ ਜਾਂਦੇ ਨੇ। ਸੋ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ ਮੇਰਾ। ਉਮੀਦ ਕਰਦੇ ਹਾਂ ਜੀ ਕਿ ਅਗਲੇ ਸਾਲ ਫਿਰ ਦੁਬਾਰਾ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨਾਂ ਲਈ ਪੂਰੇ ਪਰਿਵਾਰ ਸਮੇਤ ਜਾਵਾਂਗੇ। ਤੇ ਮੈਂ ਵੀ ਉਮੀਦ ਕਰਦਾ ਕਿ ਤੁਸੀਂ ਵੀ ਜਾਓ ਤੇ ਆਪਣਾ ਪਾਕਿਸਤਾਨ ਦਾ ਵੀਜ਼ਾ ਅਪਲਾਈ ਕਰੋ। ਸੋ ਇਹ ਸੀ ਜੀ ਅੱਜ ਦੀ ਵੀਡੀਓ ਕਿ ਆਪਾਂ ਪਾਕਿਸਤਾਨ ਦਾ ਵੀਜ਼ਾ ਇੰਡੀਆ ਤੋਂ ਕਿੱਥੋਂ ਲੈ ਸਕਦੇ ਹਾਂ ਤੇ ਸਾਰਾ process ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਸਮਝਾ ਦਿੱਤਾ ਹੈ ਜੀ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਬੜੀ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਜਰੂਰ ਕਮੈਂਟ ਕਰਕੇ ਦੱਸਿਆ ਕਰੋ, ਤੇ ਜੇ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੁਝ ਚੰਗਾ ਨਹੀਂ ਵੀ ਲੱਗਦਾ, ਕੋਈ ਤੁਸੀਂ ਮੈਨੂੰ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਉਹ ਵੀ ਜਰੂਰ ਕਮੈਂਟ ਬਾਕਸ ਵਿੱਚ ਜਰੂਰ ਦੱਸਿਆ ਕਰੋ ਜੀ, ਤਾਂ ਕਿ ਥੋੜ੍ਹੀ ਜਿਹੀ ਹੱਲਾਸ਼ੇਰੀ ਮਿਲਦੀ ਹੈ ਤੁਹਾਡੇ ਕਮੈਂਟ ਪੜ੍ਹਨ ਨਾਲ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਜਰਨੀ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤਦ ਤੱਕ ਜੀ ਸਤਿ ਸ੍ਰੀ ਅਕਾਲ।